ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV. ਮੈਂ ਹਾਂ ਤੁਹਾਡੇ ਨਾਲ ਰਿਦਮ। Punjab Update ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀ ਕੁਝ ਖਾਸ ਖਬਰਾਂ ਵੱਲ। ਅਜਨਾਲਾ ਵਾਸੀਆਂ ਦੇ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵੱਡਾ ਤੋਹਫ਼ਾ ਦਿੱਤਾ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਅਜਨਾਲਾ ਦੇ ਬਿਕਰੌਰ ਵਿਖੇ ਸਰਕਾਰੀ ਡਿਗਰੀ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੇ ਸੰਬੋਧਨ ਦੇ ਵਿੱਚ ਪੰਜਾਬ ਸਰਕਾਰ ਦੇ ਰੰਗਲਾ ਪੰਜਾਬ ਵਿਜ਼ਨ ਨੂੰ ਉਜਾਗਰ ਕਰਦਿਆਂ ਕਿਹਾ ਕਿ ਦੋ ਹਜ਼ਾਰ ਬਾਈ ਤੋਂ ਹੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ 'ਚ ਚੰਗੀ ਸਿਹਤ ਤੇ ਸਿੱਖਿਆ ਦੇ ਮਿਸ਼ਨ ਤੇ ਲੱਗੇ ਹੋਏ ਨੇ। ਉਹਨਾਂ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਪੰਜਾਬ ਦੇ ਵਿਕਾਸ ਕਾਰਜਾਂ ਦੇ ਵਿੱਚ ਲੱਗੀ ਹੋਈ ਹੈ, ਜਿਸ ਦੇ ਤਹਿਤ ਹੁਣ ਤੱਕ ਕਈ ਹਸਪਤਾਲਾਂ, ਸਕੂਲਾਂ ਦੇ ਨਵੀਨੀਕਰਨ ਦੇ ਕੰਮ, ਉਸਾਰੀ ਦੇ ਕੰਮ ਕੀਤੇ ਜਾ ਚੁੱਕੇ ਨੇ ਤੇ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜਲਦ ਹੀ ਇਸ ਕਾਲਜ ਦੀ ਉਸਾਰੀ ਦਾ ਕੰਮ ਮੁਕੰਮਲ ਕਰ ਲਿਆ ਜਾਵੇਗਾ ਤੇ ਵਿਦਿਆਰਥੀਆਂ ਦੀ ਸਿੱਖਿਆ ਸ਼ੁਰੂ ਹੋ ਜਾਵੇਗੀ ਤੇ ਇਸ ਦੇ ਨਾਲ ਹੀ ਉਹਨਾਂ ਪਿੰਡ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਵਧਾਈ ਵੀ ਦਿੱਤੀ।
ਅੱਜ ਦੇ ਇਸ ਬੇਹੱਦ ਹੀ ਖਾਸ ਦਿਨ ਦੇ ਸਾਡੇ ਮੁੱਖ ਮਹਿਮਾਨ, ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ, ਸਾਡੇ ਪੰਜਾਬ ਦੇ ਪ੍ਰਭਾਰੀ ਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ, ਜਿਨੀ ਦੇਸ਼ ਨੂੰ ਦਿਖਾਇਆ ਕਿ ਇੱਕ ਸਿੱਖਿਆ ਮੰਤਰੀ ਦੇ ਫਰਜ਼ ਕੀ ਨੇ ਤੇ ਸਿੱਖਿਆ ਦੇ ਵਿੱਚ ਕਿੰਨੀ ਸ਼ਕਤੀ ਹੈ, ਕਿਵੇਂ ਅਸੀਂ ਆਉਣ ਵਾਲੀ ਪੀੜ੍ਹੀਆਂ ਦਾ ਜਿਹੜਾ ਭਵਿੱਖ ਹੈ ਉਹ ਬਦਲ ਸਕਦੇ ਹਾਂ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਮੇਰੇ ਸਾਥੀ ਕਲੀਗ ਸਰਦਾਰ ਹਰਭਜਨ ਸਿੰਘ ਜੀ ਈਟੀਯੂ ਜੀ ਤੇ ਸਾਰੇ ਮੰਚ ਤੇ ਬੈਠੇ ਸਾਡੇ ਉਚੇਰੀ ਸਿੱਖਿਆ ਵਿਭਾਗ ਦੇ ਅਧਿਕਾਰੀ ਸਾਹਿਬਾਨ, ਡਾਇਰੈਕਟਰ ਹਾਇਰ ਐਜੂਕੇਸ਼ਨ ਤੇ ਇਸ ਪੰਡਾਲ ਦੇ ਵਿੱਚ ਮੌਜੂਦ ਬਾਰਡਰ ਦੇ ਇਲਾਕੇ ਦੇ ਸਾਰੇ ਜਿਹੜੇ ਅੱਜ ਸੰਗਤ ਆਈ ਹੈ, ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ, ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋ ਹਜ਼ਾਰ ਬਾਈ ਤੋਂ ਮਾਨ ਸਾਹਿਬ ਇੱਕ ਮਿਸ਼ਨ ਤੇ ਲੱਗੇ ਹੈ। ਉਹ ਮਿਸ਼ਨ ਹੈ ਕਿ ਪੰਜਾਬ ਦੇ ਵਿੱਚ ਸਿੱਖਿਆ ਤੇ ਸਿਹਤ। ਆਮ ਆਦਮੀ ਪਾਰਟੀ ਦੇਸ਼ ਦੀ ਇਕਲੌਤੀ ਪਾਰਟੀ ਹੈ ਜਿਨ ਇਲੈਕਸ਼ਨ ਦੇ ਵਿੱਚ ਇਹ ਏਜੰਡਾ ਲੈ ਕੇ ਗਏ ਸੀ। ਸਾਡੇ ਲੀਡਰ, ਕੌਮੀ ਲੀਡਰ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਪਿੰਡ-ਪਿੰਡ ਗਏ, ਹਰ ਇੱਕ ਹਲਕੇ 'ਚ ਗਏ ਤੇ ਕਿਹਾ ਸਾਨੂੰ ਇੱਕ ਮੌਕਾ ਦਿਓ ਤੇ ਜੇ ਮੌਕਾ ਮਿਲੂਗਾ ਅਸੀਂ ਪੰਜਾਬ ਦੇ ਸਰਕਾਰੀ ਸਕੂਲ, ਕਾਲਜ, ਸਰਕਾਰੀ ਹਸਪਤਾਲ ਠੀਕ ਕਰਾਂਗੇ। ਤੇ ਪੰਜਾਬੀ ਕਿੰਨੇ ਅਗਾਂਹ ਵਧੂ ਸੋਚ ਵਾਲੇ ਨੇ ਕਿ ਮਾਨ ਸਾਹਿਬ ਨੂੰ ਹਿਸਟੋਰਿਕ, ਇਤਿਹਾਸਿਕ ਮੈਂਡੇਟ ਦਿੱਤਾ ਬਾਨਵੇਂ ਸੀਟਾਂ ਦੇ ਨਾਲ ਤੇ ਮਾਨ ਸਾਹਿਬ ਨੇ ਵੀ ਸੋਲਾਂ ਮਾਰਚ ਨੂੰ ਸਹੁੰ ਚੱਕੀ ਤੇ ਸੋਲਾਂ ਮਾਰਚ ਤੋਂ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ, ਹਸਪਤਾਲਾਂ ਨੂੰ ਠੀਕ ਕਰਨ ਤੇ ਲੱਗ ਗਏ। ਅੱਜ ਜਦੋਂ ਮੈਂ ਤੁਹਾਡੇ ਵਿੱਚ ਖੜਾ ਹਾਂ ਬਤੌਰ ਸਿੱਖਿਆ ਮੰਤਰੀ, ਇਹ ਗਰੰਟੀ ਹੈ ਕਿ ਪੰਜਾਬ ਦੇ ਵਿੱਚ ਹੁਣ ਕੋਈ ਵੀ ਐਦਾਂ ਦਾ ਸਕੂਲ ਨਹੀਂ ਜਿੱਥੇ ਬੱਚੇ ਜ਼ਮੀਨ ਤੇ ਬੈਠਦੇ ਹੋਣ। ਸਾਰੇ ਬੱਚਿਆਂ ਲਈ ਫਰਨੀਚਰ ਹੈ।
ਜਦੋਂ ਸਾਡੀ ਸਰਕਾਰ ਬਣੀ, ਜਦੋਂ ਮੈਨੂੰ ਜ਼ਿੰਮੇਵਾਰੀ ਮਿਲੀ, ਚਾਰ ਲੱਖ ਬੱਚਾ ਅਠਾਈ ਲੱਖ ਚੋਂ ਜ਼ਮੀਨ ਤੇ ਬੈਠਦਾ ਸੀ, ਭੁੰਜੇ ਬੈਠਦਾ ਸੀ। ਕਿਸੇ ਸਰਕਾਰੀ ਸਕੂਲ 'ਚ ਬੱਸ ਸਰਵਿਸ ਨਹੀਂ ਸੀ। ਆ ਬੱਚੀਆਂ ਬੈਠੀਆਂ ਤੇ ਮਾਨ ਸਾਹਿਬ ਦਾ ਸੁਪਨਾ ਸੀ ਕਿ ਸਰਕਾਰੀ ਸਕੂਲਾਂ 'ਚ ਬੱਸਾਂ ਲਾਣੀਆਂ। ਅੱਜ ਡੇਢ ਸੌ ਸਰਕਾਰੀ ਸਕੂਲ ਲੜਕੀਆਂ ਦੇ ਸਕੂਲਾਂ 'ਚ ਪੀਲੇ ਰੰਗ ਦੀਆਂ ਬੱਸਾਂ ਜਿਵੇਂ ਪ੍ਰਾਈਵੇਟ ਸਕੂਲਾਂ 'ਚ ਉਵੇਂ ਚੱਲਦੀਆਂ। ਸਿਕਿਉਰਿਟੀ ਗਾਰਡ ਕੋਈ ਸੋਚ ਨਹੀਂ ਸਕਦਾ, ਅਜਨਾਲੇ ਦੇ ਟੌਪ ਦੇ ਪ੍ਰਾਈਵੇਟ ਸਕੂਲ ਦੇ ਵਿੱਚ ਸਾਬਕਾ ਫੌਜੀ ਸਿਕਿਉਰਿਟੀ ਗਾਰਡ ਨਹੀਂ ਹੋਊਗਾ, ਪਰ ਅੱਜ ਪੰਜਾਬ ਦਾ ਹਰ ਉਹ ਸਕੂਲ ਜਿੱਥੇ ਪੰਜ ਸੌ ਤੋਂ ਵੱਧ ਬੱਚੇ ਪੜ੍ਹਦੇ ਆ, ਉੱਥੇ ਸਿਕਿਉਰਿਟੀ ਗਾਰਡ ਹੈ। ਇਹ ਕਸ਼ ਕਰਕੇ ਦਿਖਾਇਆ। ਸਾਡੇ ਨਤੀਜੇ ਸ਼ਾਨਦਾਰ। ਭਾਰਤ ਸਰਕਾਰ ਦਾ ਸਰਵੇ ਕਹਿੰਦਾ ਕਿ ਪੰਜਾਬ ਨੰਬਰ ਇੱਕ ਤੇ ਹੈ। ਨੀਟ, ਜੇਈ ਐਡਵਾਂਸ, ਜੇਈ ਮੇਨ, ਸਾਰੇ ਸਰਕਾਰੀ ਟੈਸਟਾਂ 'ਚ ਅਸੀਂ ਨੰਬਰ ਇੱਕ ਤੇ ਹਾਂ। ਸਾਡੇ ਬੱਚੇ ਪਾਸ ਕਰ ਰਹੇ ਆ। ਆਈਟੀਆਈਆਂ, ਪੱਚੀ ਨਵੀਂ ਆਈਟੀਆਈਆਂ ਬਣ ਕੇ ਤਿਆਰ ਹੈ, ਮਾਨ ਸਾਹਿਬ ਉਦਘਾਟਨ ਕਰਨਗੇ ਆਉਣ ਵਾਲੇ ਦਿਨ ਦਾ। ਤੇ ਅੱਜ ਅਸੀਂ ਜਿੱਥੇ ਖੜੇ ਹਾਂ, ਬੜੀ ਵੱਡੀ ਸਮੱਸਿਆ, ਇੱਥੇ ਤਾਂ ਸਕੂਲ ਨਹੀਂ ਸੀਗੇ, ਤੇ ਅੱਜ ਇਸ ਇਲਾਕੇ ਨੂੰ ਜਿਹੜਾ ਤੋਹਫਾ ਹੈ ਮਾਨ ਸਾਹਿਬ ਵੱਲੋਂ ਮਿਲਣ ਜਾ ਰਿਹਾ, ਇੱਕ ਐਦਾਂ ਦਾ ਅਕੈਡਮਿਕ ਇੰਸਟੀਚਿਊਟ ਜੋ ਇਸ ਇਲਾਕੇ ਦਾ ਭਵਿੱਖ ਬਦਲ ਦੂਗਾ। ਸਾਡੇ ਇਸ ਇਲਾਕੇ ਦੇ ਵਿੱਚੋਂ ਵੀ ਹੁਣ ਪ੍ਰੋਫੈਸਰਸ, ਲਾਇਰਸ, ਇੰਜੀਨੀਅਰਸ ਬਣਨਗੇ। ਪੰਜਾਹ ਪਿੰਡ ਜੋ ਲਗਭਗ ਬਿਲਕੁਲ ਬਾਰਡਰ ਤੇ ਸੀ, ਤੇ ਬੜਾ ਇਮੋਸ਼ਨਲ ਪਲ ਸੀ ਕਿ ਜਦੋਂ ਉਹ ਪਿੰਡ ਜਿਨ੍ਹਾਂ ਦੀ ਆਵਾਜ਼ ਮਾਨ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਕੋਲ ਚੱਕ ਕੇ ਆਏ, ਉਹ ਮਿੱਟੀ ਦੇ ਕੇ ਆਏ ਤੇ ਉਹ ਕਹਿੰਦੇ ਜੀ ਇਸ ਮਿੱਟੀ ਦੀ ਪਹਿਲਾਂ ਕੋਈ ਕੀਮਤ ਨਹੀਂ ਸੀ, ਤੁਸੀਂ ਇਸ ਮਿੱਟੀ ਦਾ ਮੁੱਲ ਤਾਰ ਦਿੱਤਾ। ਸਾਡਾ ਵਤਨ ਹੁੰਦੇ ਹੋਏ ਵੀ ਇਹ ਪਾਕਿਸਤਾਨ ਦੀ ਸੀ, ਤੁਸੀਂ ਇਹਨੂੰ ਸਾਨੂੰ ਦੇ ਦਿੱਤਾ। ਐਦਾਂ ਦਾ ਮੁੱਖ ਮੰਤਰੀ, ਐਦਾਂ ਦੀ ਸਰਕਾਰ। ਤੇ ਅੱਜ ਮੈਂ ਆਪ ਸਾਰੇ ਪਿੰਡ ਵਾਸੀਆਂ ਨੂੰ, ਆਉਣ ਵਾਲੇ ਜਿਹੜੇ ਬੱਚੇ ਆ ਜੋ ਇਸ ਕਾਲਜ 'ਚ ਪੜ੍ਹਨਗੇ, ਸਭ ਨੂੰ ਦਿਲੋਂ ਮੁਬਾਰਕਬਾਦ ਦਿੰਦਾ। ਤੇ ਇਹ ਵੀ ਕੋਈ ਗਲਤਫਹਿਮੀ ਨਾ ਰੱਖਿਓ, ਪੰਦਰਾਂ ਕਰੋੜ ਰੁਪਇਆ ਮਾਨ ਸਾਹਿਬ ਨੇ ਐਡਵਾਂਸ ਸਾਨੂੰ ਦੇ ਦਿੱਤਾ ਸਾਡੇ ਉਚੇਰੀ ਸਿੱਖਿਆ ਵਿਭਾਗ ਨੂੰ, ਐਡਵਾਂਸ, ਤਾਂ ਕਿ ਕੋਈ ਕੰਮ ਨਾ ਰੁਕੇ। ਇਸ ਕਰਕੇ ਕਾਲਜ ਜਲਦ ਤੋਂ ਜਲਦ ਸ਼ੁਰੂ ਹੋਊਗਾ ਤੇ ਇੱਥੋਂ ਇਸ ਇਲਾਕੇ ਦਾ ਜਿਹੜਾ ਭਵਿੱਖ ਹੈ ਬਦਲੂਗਾ। ਆਪ ਸਭ ਨੂੰ ਇੱਕ ਵਾਰੀ ਦੁਬਾਰਾ ਬਹੁਤ ਬਹੁਤ ਮੁਬਾਰਕਬਾਦ, ਸਭ ਦਾ ਬਹੁਤ ਬਹੁਤ ਧੰਨਵਾਦ।
Punjab Update ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।